Amritsar ਦੇ ਨੇੜੇ ਪੈਂਦੇ ਪਿੰਡ ਜਗਦੇਵ ਕਲਾਂ ਦਾ ਰਹਿਣ ਵਾਲਾ pardeep Singh ਅੱਜ ਤੋਂ ਛੇ ਮਹੀਨੇ ਪਹਿਲਾਂ ਆਪਣਾ ਘਰ ਛੱਡ ਅਨੇਕਾਂ ਸੁਪਨੇ ਸਜਾ ਆਪਣੇ ਅਤੇ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਦੁਬਈ ਜਾਂਦਾ ਹੈ, ਤਾਂ ਜੋ ਆਪਣੇ ਘਰ ਦੀ ਆਰਥਿਕ ਸਥਿਤੀ ਨੂੰ ਠੀਕ ਕਰ ਸਕੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਦਸ ਅਪ੍ਰੈਲ ਦਾ ਉਹ ਕਾਲਾ ਦਿਨ pardeep ਦੀ ਜ਼ਿੰਦਗੀ ਹੀ ਖੋਹ ਲੈਂਦਾ ਹੈ। ਬੜੇ ਹੀ ਦਰਦਨਾਕ ਤਰੀਕੇ ਦੇ ਨਾਲ ਦਸ ਅਪ੍ਰੈਲ ਨੂੰ pardeep ਦਾ ਇੰਤਕਾਲ ਹੋ ਜਾਂਦਾ ਹੈ। pardeep ਦੇ ਪਾਰਥਿਵ ਸਰੀਰ ਨੂੰ ਅੱਜ ਦੁਬਈ ਤੋਂ ਅੰਮ੍ਰਿਤਸਰ ਲਿਆਇਆ ਗਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ pardeep ਦੇ ਪਾਰਥਿਵ ਸਰੀਰ ਨੂੰ ਇੰਡੀਆ ਲੈ ਕੇ ਆਉਣ ਦੇ ਲਈ ਪਰਿਵਾਰਕ ਸਦੱਸਿਆਂ ਦੀ ਮਦਦ ਕੀਤੀ ਗਈ। pardeep, ਜੋ ਕਿ ਆਪਣੇ ਪਰਿਵਾਰ ਦਾ ਇਕੱਲਾ ਇਕੱਲਾ ਮੁੰਡਾ ਸੀ, ਉਹ ਪਿੱਛੇ ਆਪਣੀਆਂ ਦੋ ਭੈਣਾਂ ਛੱਡ ਗਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਦੇਖਦਿਆਂ ਹੋਇਆਂ pardeep ਦੇ ਪਿਤਾ ਨੂੰ ਪੱਚੀ ਸੌ ਰੁਪਇਆ ਮਹੀਨਾ ਪੈਨਸ਼ਨ ਲਾ ਦਿੱਤੀ ਗਈ ਹੈ ਅਤੇ pardeep ਦੀ ਵੱਡੀ ਭੈਣ ਦੇ ਵਿਆਹ ਦੇ ਲਈ ਦੋ ਲੱਖ ਰੁਪਏ ਦੀ ਸਹਾਇਤਾ ਕਰਨ ਦਾ ਵੀ ਵਾਅਦਾ ਕੀਤਾ ਗਿਆ।
ਕੀ ਨਾਮ ਤੁਹਾਡਾ?
ਅ, ਮੇਰਾ ਨਾਮ ਨਵਜੀਤ ਸਿੰਘ ਹੈ ਜੀ। ਮੇਰੇ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪ੍ਰਧਾਨ ਪੰਜਾਬ ਦੇ ਸਰਦਾਰ ਸੁਖਜਿੰਦਰ ਸਿੰਘ ਹੇਰ, ਸਰਦਾਰ ਮਨਪ੍ਰੀਤ ਸਿੰਘ ਸੰਧੂ ਚੰਨਿਆ ਜੀ, ਸਰਦਾਰ ਹਰਜਿੰਦਰ ਸਿੰਘ ਹੇਰ। ਅੱਜ ਅਸੀਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਸਥਾਨ ਵਿਖੇ ਆਏ ਹਾਂ ਔਰ ਬੜੇ ਭਰੇ ਮਨ ਨਾਲ ਅੱਜ ਅਸੀਂ ਇੱਥੇ ਪਹੁੰਚੇ ਹਾਂ ਵੀ ਇੱਕ ਨੌਜਵਾਨ pardeep Singh ਪੁੱਤਰ ਸਰਦਾਰ ਬਲਦੇਵ ਸਿੰਘ, ਜਿਹੜਾ ਜਗਦੇਵ ਕਲਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਸੀ, ਉਹ ਲੜਕਾ ਆਪਣੀ ਪਰਿਵਾਰ ਦੀ ਆਰਥਿਕ ਹਾਲਤ ਨੂੰ ਸੁਧਾਰਨ ਵਾਸਤੇ ਛੇ ਮਹੀਨੇ ਪਹਿਲਾਂ ਦੁਬਈ 'ਚ ਗਿਆ ਸੀ ਔਰ ਦਸ ਤਰੀਕ ਦਸ ਅਪ੍ਰੈਲ ਨੂੰ ਉੱਥੇ ਇੱਕ ਬਹੁਤ ਹੀ ਦਰਦਨਾਕ ਭਿਆਨਕ ਹਾਦਸਾ ਜਿਹੜਾ ਉਸ ਲੜਕੇ ਦੇ ਨਾਲ ਵਾਪਰਿਆ, ਜਿਹਦੇ ਨਾਲ ਪੂਰੀ ਤਰ੍ਹਾਂ ਉਹ ਬੱਚਾ ਜਿਹੜਾ ਸੀ ਉਹ ਝੁਲਸ ਗਿਆ ਉੱਥੇ ਤੇ ਉਹਦੀ ਤੇ ਬਹੁਤ ਦਰਦਨਾਕ ਜਿਹੜੀ ਉਹ ਮੌਤ ਹੋ ਗਈ। ਅਹ ਅੱਜ ਉਹਦੀ ਮ੍ਰਿਤਕ ਦੇਹ ਇੱਥੇ ਜਿਹੜੀ ਆ ਉਹ ਆਈ ਹੈ, ਪਰਿਵਾਰ ਸਾਰਾ ਇੱਥੇ ਆਇਆ, ਉਹਨਾਂ ਦੇ ਰਿਸ਼ਤੇਦਾਰ ਆਏ ਨੇ, ਫਾਦਰ ਸਾਹਿਬ, ਮਾਮਾ ਜੀ ਉਹਨਾਂ ਦੇ ਇੱਥੇ ਪਹੁੰਚੇ ਆ ਔਰ ਇਹਨਾਂ ਦੇ ਦੁੱਖ ਜਿਹੜੇ ਆ ਅਸੀਂ ਬਿਆਨ ਨਹੀਂ ਕਰ ਸਕਦੇ, ਜਿੰਨੇ ਇਹ ਭਰੇ ਮਨ ਦੇ ਨਾਲ ਇੱਥੇ ਆਏ ਨੇ ਔਰ ਜਿੰਨੇ ਵੀ ਇੱਥੇ ਪਹੁੰਚੇ, ਬਹੁਤ ਦੁਖਦਾਈ ਇਹ ਘਟਨਾ ਜਿਹੜੀ ਉਹ ਉਹ ਬੱਚੇ ਦੇ ਨਾਲ ਜਿਹੜੀ ਉਹ ਵਾਪਰੀ ਹੈ। ਤੇ ਉੱਥੇ ਉਹਦੀ ਜਦੋਂ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਡਾਕਟਰ ਐਸ ਪੀ ਸਿੰਘ ਓਬਰਾਏ, ਉਹਨਾਂ ਦੀ ਉੱਥੇ ਜਿਹੜੀ ਟੀਮ ਹੈ, ਉਹਨੇ ਸਾਰੇ ਕਾਗਜ਼ ਪੱਤਰ ਉੱਥੇ ਉਹਨਾਂ ਦੇ ਪੂਰੇ ਕਰਕੇ, ਕਾਨੂੰਨੀ ਕਾਰਵਾਈ ਕਰਕੇ ਤੇ ਅੱਜ ਜਿਹੜੀ ਆ ਉਹ ਬੱਚੇ ਦੀ ਮ੍ਰਿਤਕ ਦੇਹ ਇੱਥੇ ਆਈ ਹੈ ਤੇ ਅਸੀਂ ਇਹਨਾਂ ਦੇ ਪਰਿਵਾਰ ਨੂੰ ਸੌਂਪੀ ਹੈ।
ਸੰਸਥਾ ਵੱਲੋਂ ਪਰਿਵਾਰ ਦੀ ਕੀ ਹੋਰ ਮਦਦ ਕੀਤੀ ਜਾ ਰਹੀ?
ਹਾਂਜੀ, ਸੰਸਥਾ ਵੱਲੋਂ ਜਿਹੜੀ ਉਹਨਾਂ ਦੀਆਂ ਦੋ ਭੈਣਾਂ ਨੇ, ਉਹਨਾਂ 'ਚ ਹਾਂਜੀ ਇੱਕ ਭੈਣ ਹੈ ਜਿਹੜੀ ਉਹਦੀ ਜਿਹੜੀ ਹੈ ਉਹ ਵਿਆਹ ਵਾਸਤੇ ਦੋ ਲੱਖ ਰੁਪਈਆ ਜਿਹੜਾ ਉਹ ਓਬਰਾਏ ਸਾਹਿਬ ਨੇ ਕਿਹਾ ਵੀ ਅਸੀਂ ਉਹਦਾ ਦੇਵਾਂਗੇ ਉਹਨਾਂ ਨੂੰ ਔਰ ਨਾਲ ਦੀ ਨਾਲ ਹੀ ਉਹਨਾਂ ਦੇ ਪਿਤਾ ਜੀ ਜਿਹੜੇ ਉਹਨਾਂ ਦੀ ਪੱਚੀ ਸੌ ਰੁਪਈਆ ਪੈਨਸ਼ਨ ਜਿਹੜੀ ਉਹ ਪ੍ਰਤੀ ਮਹੀਨਾ ਜਿਹੜੀ ਆ ਉਹ ਦਿੱਤੀ ਜਾਊਗੀ।
ਤੇ
ਇਹ ਕਿੰਨਵੀਂ ਮ੍ਰਿਤਕ ਬੋਡੀ ਹੈ ਜਿਹੜੀ ਆਈ ਆ?
ਹਾਂਜੀ, ਹੁਣ ਤੱਕ ਜਿਹੜੀਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਤੇ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਜਿਹੜੀਆਂ ਉੱਥੋਂ ਹੁਣ ਤੱਕ ਇਹ ਚਾਰ ਸੌ ਗਿਆਰ੍ਹਵੀਂ ਜਿਹੜੀ ਆ ਉਹ ਮ੍ਰਿਤਕ ਦੇਹ ਜਿਹੜੀ ਆ ਇੱਥੇ ਅੱਜ ਲਿਆਂਦੀ ਗਈ ਹੈ। ਤੇ ਇਹਦੇ ਨਾਲ ਦੀ ਨਾਲ ਹੀ ਏਅਰਪੋਰਟ ਦੇ ਉੱਤੇ ਜਿਹੜਾ ਆ ਉਹ ਇੱਥੋਂ ਮ੍ਰਿਤਕ ਦੇਹ ਜਿਹੜੀ ਆ ਜਿਹੜੇ ਵਾਰਸਾਂ ਦੇ ਘਰ ਤੱਕ ਪਹੁੰਚਾਉਣ ਵਾਸਤੇ ਸੇਵਾ ਵੀ ਜਿਹੜੀ ਆ ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਉਹ ਫ੍ਰੀ ਆਫ ਕਾਸਟ ਜਿਹੜੀ ਉਹ ਕਰ ਰਿਹਾ।
ਜੀ ਭਾਜੀ, ਕੀ ਨਾਮ ਤੁਹਾਡਾ ਤੇ ਅੱਜ ਏਅਰਪੋਰਟ ਤੇ ਤੁਸੀਂ ਪਹੁੰਚੇ ਜੀ?
ਹਰਜੀਤ ਸਿੰਘ ਮੇਰਾ ਨਾਮ ਜੀ। ਸਾਡਾ ਭਣੇਵਾਂ ਸੀ ਜਿਹਦਾ ਨਾਮ pardeep singh ਸੀ, ਪਿੰਡ ਜਗਦੇਵ ਕਲਾਂ ਤੋਂ, ਜੋ ਕਿ ਛੇ ਮਹੀਨੇ ਪਹਿਲਾਂ ਹੀ ਅਹ, ਦੁਬਈ ਗਿਆ ਸੀ ਤੇ ਜਿਹਦੀ ਮਿਤੀ ਦਸ ਚਾਰ ਪੱਚੀ ਨੂੰ ਰੋਡ ਐਕਸੀਡੈਂਟ ਵਿੱਚ ਡੈਥ ਹੋ ਗਈ, ਜਿਨ੍ਹਾਂ ਦੀ ਬੋਡੀ ਅੱਜ ਅ, ਓਬਰਾਏ ਸਾਹਿਬ ਦੇ ਉਪਰਾਲੇ ਦੇ ਨਾਲ ਜੋ ਵੀ ਉੱਥੋਂ ਡਾਕੂਮੈਂਟ ਸੀ ਤਿਆਰ ਕਰਕੇ ਤੇ ਉਹਨਾਂ ਦੀ ਮਦਦ ਜੋ ਵੀ ਉਹਨਾਂ ਮਦਦ ਕੀਤੀ ਆ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਉਪਰਾਲੇ ਦਾ ਸਦਕਾ ਅੱਜ ਜਿਹੜੀ ਇਹ ਬੋਡੀ ਆ ਉਹਨਾਂ ਦੇ ਗ੍ਰਹਿ ਵਿੱਚ ਪਹੁੰਚੀ ਆ।
ਡਾਕਟਰ ਓਬਰਾਏ ਸਾਹਿਬ ਕਾਫੀ ਅਹ, ਮ੍ਰਿਤਕ ਸਰੀਰਾਂ ਦੀਆਂ ਬੋਡੀਆਂ ਲਿਆਉਂਦੇ ਨੇ ਤੇ ਪਰਿਵਾਰਾਂ ਦੀ ਮਦਦ ਵੀ ਕਰਦੇ ਨੇ। ਇਸ ਪਰਿਵਾਰ ਦੀ ਵੀ ਉਹਨਾਂ ਕੋਲ ਮਦਦ ਕਰਨ ਦਾ ਭਰੋਸਾ ਦਿੱਤਾ?
ਹਾਂਜੀ, ਹਾਂਜੀ, ਮਦਦ ਕਰਨ ਦਾ ਉਪਰਾਲਾ ਤੇ ਭਰੋਸਾ ਦਿੱਤਾ ਜੀ। ਬੇਟੀ ਹੈ ਉਹਨਾਂ ਦੀ ਵੱਡੀ ਜਿਹੜੀ ਆਪਣੇ ਭਣੇਵੀਂ ਆ, ਉਹਦੇ ਮੈਰਿਜ ਵਾਸਤੇ ਉਹਨਾਂ ਦੋ ਲੱਖ ਰੁਪਏ ਦੇਣ ਦਾ ਵੀ ਕੀਤਾ ਵਾਅਦਾ ਕੀਤਾ ਵਾ ਤੇ ਜੋ ਉਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦੀ ਪੱਚੀ ਸੌ ਰੁਪਈਆ ਪੈਨਸ਼ਨ ਜਿਹੜੀ ਲਾਈਫ ਟਾਈਮ ਜਿਹੜੀ ਉਹਨਾਂ ਵੱਲੋਂ ਲਗਵਾ ਮਹੀਨਾ ਵਾਰੀ ਲਗਾਈ ਗਈ ਆ। ਤੇ ਅਸੀਂ ਬਹੁਤ ਹੀ ਉਹਨਾਂ ਦਾ ਦਿਲ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਉਹਨਾਂ ਦੀ ਮ੍ਰਿਤਕ ਦੇਹ ਨੂੰ ਸਾਡੇ ਗ੍ਰਹਿ ਵਿਖੇ ਪਹੁੰਚਾਇਆ।